ਬਟ ਮੈਂ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਤੁਹਾਡੇ ਜਿਹੜੇ ਬੱਚੇ ਨੇ ਨਾ, ਉਹ ਕਿੱਦਾਂ ਦੇ ਹੋਣੇ ਚਾਹੀਦੇ ਆ, ਇਹ ਤੁਹਾਡੇ ਤੇ ਬਹੁਤ ਨਿਰਭਰ ਕਰਦਾ। ਤੁਹਾਡਾ ਉਹਨਾਂ ਨਾਲ ਰਿਲੇਸ਼ਨ ਕੀ ਆ, ਤੁਹਾਡਾ ਉਹਨਾਂ ਨਾਲ ਰਿਸ਼ਤਾ ਕੀ ਆ, ਤੁਸੀਂ ਉਹਨਾਂ ਨੂੰ ਕੀ ਸਿਖਾਉਂਦੇ ਹੋ। ਆਪਣੀ ਪ੍ਰੋਬਲਮ ਕੀ ਆ ਵੀ ਆਪਾਂ ਕਈ ਵਾਰੀ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ, ਅੱਧੀਆਂ ਚੀਜ਼ਾਂ ਨਾ ਉਹਨਾਂ ਤੇ ਸੁੱਟ ਦਿੰਦੇ ਆ। ਜਿਵੇਂ ਹੁਣ ਅੱਜ ਦੀ ਡੇਟ 'ਚ ਮੋਬਾਈਲ ਆ, ਮੋਬਾਈਲ ਜਿਹੜਾ ਇੰਨਾ ਜ਼ਿਆਦਾ ਬੱਚਿਆਂ ਕੋਲੇ ਆਇਆ ਵਾ, ਉਹਦਾ ਕਾਰਨ ਇਹ ਆ ਵੀ ਆਪਾਂ ਉਹਨਾਂ ਨੂੰ ਪੂਰਾ ਟਾਈਮ ਦੇ ਨਹੀਂ ਸਕਦੇ। ਆਪਾਂ ਨੂੰ ਲੱਗਦਾ ਕਿ ਚੱਲ ਕੋਈ ਨਾ, ਤੂੰ YouTube ਲਾ ਲਾ, ਫਲਾਣੀ ਚੀਜ਼ ਲਾ ਲਾ, ਹਨਾ। ਤੇ ਇਹ ਵੀ ਇਹ ਵੀ ਬਹੁਤ ਜ਼ਿਆਦਾ ਫੋਨ ਦੇਖਦੇ ਨੇ, ਜਾਂ ਸਾਡੇ ਘਰੇ ਇਹੀ ਲੜਾਈ ਹੁੰਦੀ ਰਹਿੰਦੀ ਆ ਵੀ ਤੁਸੀਂ ਫੋਨ ਨਹੀਂ ਇੰਨੀ ਦੇਰ ਦੇਖਣਾ, ਤੁਸੀਂ ਉਹ ਨਹੀਂ ਕਰਨਾ। ਬਟ ਜੇ ਉਹ ਫੋਨ ਨਹੀਂ ਦੇਖਣਗੇ ਜਾਂ ਉਹ ਗੇਮ ਨਹੀਂ ਖੇਲਣਗੇ, ਉਹਨਾਂ ਕੋਲ ਕੋਈ ਨਾ ਕੋਈ ਆਪਸ਼ਨ ਤਾਂ ਚਾਹੀਦੀ ਆ ਨਾ ਕਿ ਉਹ ਕੀ ਕਰਨ ਉਨੀ ਦੇਰ, ਜਾਂ ਤਾਂ ਤੁਸੀਂ ਉਹਨਾਂ ਨਾਲ ਟਾਈਮ ਸਪੈਂਡ ਕਰੋ। ਮੈਨੂੰ ਜੇ ਕੋਈ ਬੰਦਾ ਕਹੇ ਵੀ ਭਾਜੀ ਤੁਹਾਡੇ ਬਚਪਨ ਦੇ ਹਿਸਾਬ ਨਾਲ ਇਹਨਾਂ ਦਾ ਬਚਪਨ, ਸਭ ਤੋਂ ਵੱਡਾ ਪੰਗਾ ਹੀ ਇਹ ਆ ਵੀ ਕਈ ਵਾਰੀ ਕੀ ਆ, ਆਪਾਂ ਆਪਣੇ ਨਾਲ ਇਹਨਾਂ ਨੂੰ ਕੰਪੇਅਰ ਕਰਨ ਲੱਗ ਜਾਂਦੇ ਹਾਂ। ਦੋ ਸੌ ਪਰਸੈਂਟ ਗਲਤ ਆ, ਦੋ ਸੌ ਪਰਸੈਂਟ ਗਲਤ ਆ ਭਾਜੀ। ਜਿਹੜੀ ਅੱਜ ਦੀ ਚੀਜ਼ ਆ, ਜਿੰਨੀ ਨੌਲੇਜ ਇਹਨਾਂ ਨੂੰ ਆ, ਸਾਨੂੰ ਕਿੱਥੇ ਹੀ, ਸਾਡੇ ਲਈ ਤਾਂ ਕੁਝ ਵੀ ਨਹੀਂ, ਸਾਨੂੰ ਪਤਾ ਹੀ ਕੁਝ ਨਹੀਂ ਸੀਗਾ ਦੁਨੀਆ ਲਈ ਤਾਂ ਪਿੰਡ ਹੀ ਬਸ ਸਾਰਾ ਕੁਝ ਸੀਗਾ। ਸਾਨੂੰ ਥੋੜ੍ਹੀ ਪਤਾ ਹੀ ਵੀ ਕੈਨੇਡਾ ਕੀ ਹੁੰਦਾ ਜਾਂ ਫਲਾਣੀ ਜਗ੍ਹਾ ਕੀ ਹੁੰਦੀ ਆ, ਉੱਥੇ ਲੋਕ ਕਿਵੇਂ ਰਹਿੰਦੇ ਨੇ। ਇਹ ਚੀਜ਼ਾਂ ਦੇ ਇੱਕ ਪਰਸੈਂਟ ਵੀ ਅੱਜ ਦੀ ਡੇਟ 'ਚ ਮੋਬਾਈਲ ਆ, ਜਿਹੜੀ ਅਵੇਅਰਨੈਸ ਆ, ਸੋਸ਼ਲ ਮੀਡੀਆ, ਇਹ ਤੁਹਾਨੂੰ ਪੂਰੀ ਦੁਨੀਆ ਬਾਰੇ ਹਰ ਚੀਜ਼ ਪਹਿਲਾਂ ਹੀ ਦੱਸਦਾ। ਇਹਨਾਂ ਨੂੰ ਸ਼ੁਰੂ ਤੋਂ ਹਾਲੇ ਰੈਂਡਮਲੀ ਇੱਦਾਂ ਦੇ ਪੁੱਛ ਲੈਂਦੇ ਨੇ, ਮੈਨੂੰ ਐਂ ਲੱਗੀ ਜਾਂਦਾ ਰਹਿੰਦਾ ਕਿ ਯਾਰ ਮੈਂ ਆਪਣੇ ਫਾਦਰ ਨੂੰ ਕਿਉਂ ਨਹੀਂ ਪੁੱਛਿਆ, ਠੀਕ ਹੈ ਯਾਰ ਮੈਨੂੰ ਵੀ ਇਹ ਚੀਜ਼ ਪੁੱਛਣੀ ਚਾਹੀਦੀ ਸੀ। ਇਹਦਾ ਮਤਲਬ ਇਹ ਨਹੀਂ ਕਿ ਮੇਰੇ 'ਚ ਕੋਈ ਪ੍ਰੋਬਲਮ ਸੀ, ਮੈਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਸੀ। ਇਹ ਅਵੇਅਰ ਜ਼ਿਆਦਾ ਨੇ, ਠੀਕ ਹੈ। ਸੋ ਮੈਨੂੰ ਐਂ ਲੱਗਦਾ ਕਿ ਅਵੇਅਰ ਹੋਣਾ ਬੁਰੀ ਗੱਲ ਨਹੀਂ ਗੀ, ਬਟ ਇਹ ਧਿਆਨ ਰੱਖਣਾ ਚਾਹੀਦਾ ਕਿਸ ਕਿਸ ਚੀਜ਼ ਲਈ ਅਵੇਅਰ ਨੇ, ਠੀਕ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਆਪਾਂ ਨੂੰ ਪਤਾ ਹੰਡਰਡ ਪਰਸੈਂਟ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜੀ। ਔਰ ਅਸੀਂ ਤਾਂ ਕੋਸ਼ਿਸ਼ ਤਾਂ ਕਰਦੇ ਹਾਂ ਅਸੀਂ ਜਿੰਨੀ ਰੱਖੀ ਜਾਵੇ, ਬਟ ਉਸ ਤੋਂ ਬਿਨਾਂ ਮੈਨੂੰ ਐਂ ਲੱਗਦਾ ਕਿ ਤੁਹਾਡੀ ਆਪਣੇ ਬੱਚੇ ਨਾਲ ਅਟੈਚਮੈਂਟ ਜ਼ਿਆਦਾ ਹੋਵੇ ਨਾ, ਤੁਹਾਨੂੰ ਗੱਲ ਖੁੱਲ੍ਹ ਕੇ ਦੱਸ ਸਕਣ। ਤੇ ਇਹਦਾ ਕੀ ਆ, ਮੈਂ ਕਈ ਵਾਰੀ ਦੇਖਦਾ ਹੁੰਦਾ, ਮੈਨੂੰ ਤਾਂ ਹਾਲੇ ਫੇਰ ਨਹੀਂ, ਕਿਉਂਕਿ ਆਪਣੀ ਮੰਮੀ ਤੋਂ ਤਾਂ ਇੱਕ ਵੀ ਚੀਜ਼ ਨਹੀਂ ਲੁਕੋ ਸਕਦਾ। ਹਾਂ, ਇੱਕ ਦਿਨ ਮੈਂ ਥੋੜ੍ਹੇ ਦਿਨ ਪਹਿਲਾਂ ਸੀਗਾ, ਇੱਕ ਦਿਨ ਆ ਕੇ ਇਹਨੇ ਕੋਈ ਚੀਜ਼ ਦੱਸੀ ਤੇ ਹਨਾ ਇਹਦੇ ਗਾਲਾਂ ਵੀ ਬਹੁਤ ਪਈਆਂ ਹਨਾ। ਇਹ ਮੈਨੂੰ ਕਹਿੰਦਾ, ਇਹਨੂੰ ਮੈਂ ਪੁੱਛਿਆ ਵੀ ਤੂੰ ਕਹਿੰਦਾ, ਕਹਿੰਦਾ ਵੀ ਮੈਂ ਨਾ ਜਦੋਂ ਜ਼ਿਆਦਾ ਦਿਨ ਮੰਮੀ ਨੂੰ ਚੀਜ਼ ਦੱਸਦਾ ਨਹੀਂ ਹੈ, ਮੈਨੂੰ ਕਹਿੰਦਾ ਗਿਲਟੀ ਹੋਣ ਲੱਗ ਜਾਂਦੀ ਆ ਆਪਣੇ ਆਪ ਨੂੰ, ਐਂ ਹੋਣ ਲੱਗ ਜਾਂਦਾ ਕਿ ਯਾਰ ਵੀ ਮੈਂ ਵੀ ਆਹ ਚੀਜ਼ ਬੈਡ ਕਰ ਰਿਹਾ, ਮੈਂ ਮੋਮ ਨੂੰ ਦੱਸੀ ਨਹੀਂ ਗੀ ਹਨਾ। ਸੋ ਉਹ ਚੀਜ਼ ਹੋਣੀ ਚਾਹੀਦੀ ਆ, ਉਹ ਪਿਆਰ, ਉਹ ਸ਼ੇਅਰ ਕਰਨ ਵਾਲੀਆਂ ਚੀਜ਼ਾਂ, ਤੇ ਬੱਚੇ ਤੁਹਾਡੇ ਨੇੜੇ ਰਹਿੰਦੇ ਆ। ਕਿਤੇ ਕਿਤੇ ਇੱਦਾਂ ਲੱਗਦਾ ਜੀ, ਕਿਉਂਕਿ ਜਦੋਂ ਆਪਣੇ ਘਰਾਂ ਦੇ ਵਿੱਚ ਜਦੋਂ ਆਪਾਂ ਛੋਟੇ ਸੀਗੇ, ਸਾਰੇ ਆਏ ਗਏ ਵਾਲਿਆਂ ਨੂੰ ਮਿਲਦੇ ਸੀ ਸਭ ਨੂੰ, ਤੇ ਪੂਰਾ ਪਿੰਡ ਜਾਣਦਾ ਹੁੰਦਾ ਸੀ ਵੀ ਤੂੰ ਕਿਹਦਾ ਮੁੰਡਾ ਵਾ। ਹੁਣ ਕਈ ਵਾਰੀ ਕੀ ਆ, ਖਾਸ ਕਰਕੇ ਕਲਾਕਾਰਾਂ 'ਚ ਤਾਂ ਬਹੁਤ ਹੀ ਪ੍ਰੋਬਲਮ ਆ, ਤੁਹਾਨੂੰ ਪਤਾ ਹੀ ਨਹੀਂ ਹੁੰਦਾ, ਤੁਹਾਨੂੰ ਇਹੀ ਨਹੀਂ ਪਤਾ ਹੁੰਦਾ ਵੀ ਕਲਾਕਾਰ ਵਿਆਹਿਆ ਕਿ ਨਹੀਂ, ਜਵਾਕ ਤਾਂ ਬਹੁਤ ਦੂਰ ਦੀ ਗੱਲ ਆ। ਬੱਚੇ ਨੂੰ ਤੁਸੀਂ ਐਕਸਪਲੋਰ ਨਹੀਂ ਹੋਣ ਦਿੰਦੇ, ਉਹਦੀ ਉਹਦਾ ਬਚਪਨ ਆ ਜਿਹੜਾ, ਮੈਨੂੰ ਐਂ ਲੱਗਦਾ ਕਿਤੇ ਕਿਤੇ, ਕਿਉਂਕਿ ਹੁਣ ਇਹ ਨੋਰਮਲ ਆ, ਹੁਣ ਇਹਨੇ ਇੱਥੇ ਤੁਹਾਡੇ ਨਾਲ ਬੈਠਾ ਦਸ ਮਿੰਟ ਇੰਟਰਵਿਊ ਕਰ ਰਿਹਾ, ਤੁਹਾਡੀ ਇੰਟਰਵਿਊ ਖਤਮ ਹੋਣੀ, ਇਹਨੇ ਭੱਜ ਕੇ ਜਾ ਕੇ ਆਪਦਾ ਖੇਡਣ ਲੱਗ ਜਾਣਾ ਉੱਤੇ, ਜੇ ਉਹ ਉਹ ਇਹਦਾ ਅਸਲੀ ਉਹ ਨਹੀਂ ਡੈਮੇਜ ਹੋਣਾ ਚਾਹੀਦਾ, ਜੋ ਮੈਨੂੰ ਇੱਦਾਂ ਲੱਗਦਾ ਵਾ।
ਬਹੁਤ ਚੱਲ ਰਿਹਾ।
ਸੋ ਜੇ ਬੱਚਾ ਸਾਰਿਆਂ ਨਾਲ ਘੁਲਦਾ ਮਿਲਦਾ ਰਹੇ, ਅੱਜ ਤੁਹਾਡੇ ਨਾਲ ਗੱਲਾਂ ਮਾਰ ਲਈਆਂ, ਤੁਹਾਡੇ ਕੋਲ ਉੱਤੇ ਬੈਠੇ ਹੁਣ ਆਪਾਂ ਨੋਰਮਲ ਗੱਲਾਂ ਹੋ ਗਈਆਂ ਹਨਾ, ਇੱਧਰ ਬੈਠੇ, ਉਹ ਜਦੋਂ ਕੈਜੂਅਲੀ ਸਾਰਿਆਂ ਨਾਲ ਘੁਲਦਾ ਮਿਲਦਾ ਨਾ ਤਾਂ ਬੱਚਾ ਆਪਣੇ ਆਪ ਚੀਜ਼ਾਂ ਨੂੰ ਗਰੋ ਕਰਦਾ। ਨਹੀਂ ਪਰ ਐਂ ਆ ਵੀ ਦੇਖੋ, ਇਹਨਾਂ ਨੂੰ ਹਰ ਚੀਜ਼ ਮੇਰੀ ਜ਼ਿੰਦਗੀ 'ਚ ਕੋਈ ਇੱਦਾਂ ਦੀ ਚੀਜ਼ ਨਹੀਂ ਗੀ ਜਿਹਦੇ ਤੋਂ ਇਹ ਅਵੇਅਰ ਨਹੀਂ ਗੇ, ਹੈ ਨਾ।
ਹੂੰ ਹੂੰ
ਇਹਨਾਂ ਨੂੰ ਹਰੇਕ ਚੀਜ਼ ਪਤਾ ਹੈ, ਅਸੀਂ ਹਰੇਕ ਚੀਜ਼ ਦੱਸਦੇ ਹਾਂ। ਜੇ ਕੋਈ ਸਾਡੇ ਨਾਲ ਕੋਈ ਚੰਗੀ ਬੁਰੀ ਕੋਈ ਵੀ ਚੀਜ਼ ਪਲੱਸ ਮਾਈਨਸ ਹੁੰਦਾ, ਉਹਨਾਂ ਨੂੰ ਦੱਸਦਾ, ਹੈ ਨਾ। ਮੇਰੀ ਕੋਈ ਵੀ ਚੀਜ਼ ਆ, ਇਹਨਾਂ ਨੂੰ ਹਰ ਚੀਜ਼ ਦੀ ਨੌਲੇਜ ਹੁੰਦੀ ਆ। ਉਹ ਚੀਜ਼ ਤਰੀਕੇ ਨਾਲ, ਕਿਉਂਕਿ ਤੁਸੀਂ ਆਪਣੇ ਬੱਚੇ ਨੂੰ ਆਪ ਸਮਝਾਓ ਉਸ ਤਰੀਕੇ ਇੱਦਾਂ ਹੈ ਪੁੱਤਰ, ਇਹ ਇਸ ਕਰਕੇ ਆਹ ਚੀਜ਼ ਐਂ ਆ, ਉਹ ਚੀਜ਼ ਐਂ ਆ, ਰਾਦਰ ਦੈਨ ਕਿ ਉਹਨੂੰ ਬਾਹਰੋਂ ਕੋਈ ਝਟਕਾ ਲੱਗੇ, ਬਾਹਰੋਂ ਕੋਈ ਚੀਜ਼ ਪੁੱਛੇ, ਤਾਂ ਉਹ ਆਟੋਮੈਟਿਕਲੀ ਉਸ ਚੀਜ਼ ਲਈ ਮਾਈਂਡ ਸੈੱਟ ਹੁੰਦਾ ਬੱਚੇ ਦਾ ਵੀ।
ਹੂੰ
ਮੰਮਾ ਨੇ ਜਿੱਦਾਂ ਬਾਬਾ ਜੀ ਨਾਲ ਬਹੁਤ ਸਾਡਾ ਰਿਲੇਸ਼ਨਸ਼ਿਪ ਰੱਖਿਆ, ਗੁਰਬਾਜ਼ ਨੂੰ ਵੀ ਹਾਲੇ ਵੀ ਅਹ, ਉਹਨੂੰ ਪੂਰਾ ਪਾਠ ਆਉਂਦਾ, ਜਿੱਦਾਂ ਹਿਸਾਬ ਕਰ ਲੈਂਦਾ ਪੂਰਾ।
ਹੂੰ
ਹਾਂਜੀ, ਮੰਮਾ ਨੇ ਵੱਡਾ ਕਨੈਕਸ਼ਨ ਕੀਤਾ ਹੋਇਆ, ਸੋ ਹਾਂਜੀ ਜਾਂਦੇ ਆ, ਬਹੁਤ ਜ਼ਿਆਦਾ।
ਰੈਗੂਲਰ ਹੀ ਜਾਂ ਹਾਂ ਰੈਗੂਲਰ ਜਾਂਦੇ ਗੁਰਦੁਆਰੇ।
ਹਾਂਜੀ।
ਹਾਂ, ਮੈਨੂੰ ਲੱਗਦਾ ਬਹੁਤ ਹੀ ਵਾਰੀ ਗਿਆ ਹੋਣਾ ਦਰਬਾਰ ਸਾਹਿਬ ਤਾਂ।
ਯਾ।
ਇੱਕ ਦਿਨ 'ਚ ਘੰਟਾ ਹੀ ਯੂਜ਼ ਕਰ ਸਕਦੇ ਹੋ ਜਾਂ ਦੋ ਘੰਟੇ ਯੂਜ਼ ਕਰ ਸਕਦੇ ਹੋ, ਜਾਂ ਸ਼ਾਮ ਨੂੰ ਨਹੀਂ ਕਰ ਸਕਦੇ। ਉਸ ਤੋਂ ਬਾਅਦ ਵਿਹਲੇ ਸ਼ਾਮ ਦੇ ਟਾਈਮ ਸਾਰਿਆਂ ਨੇ ਇਕੱਠੇ ਹੋ ਕੇ ਬਹਿਣਾ, ਟੀ ਵੀ ਦੇਖਣਾ ਜਾਂ ਕੁਛ ਵੀ ਕਰਨਾ, ਜਾਂ ਉੱਥੇ ਗੁਰਬਾਜ ਜਿੱਥੇ ਆ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਬਹਿਣਾ, ਉਹ ਪੱਕਾ ਹੀ ਆ। ਮੇਰਾ ਵੀ ਕਰ ਦਿੰਦੇ ਨੇ, ਮੇਰਾ ਵੀ ਫੋਨ ਉਨੀ ਦੇਰ ਕਈ ਵਾਰੀ ਚੱਲਦਾ ਨਹੀਂ, ਮੈਂ ਵੀ ਫੋਨ 'ਤੇ ਬਹੁਤ ਜ਼ਿਆਦਾ ਹੁੰਦਾ ਵਾਂ ਵੀ ਐਂ ਉਹ ਇਹ, ਅਤੇ ਮੇਰਾ ਵੀ ਫੋਨ ਕਈ ਵਾਰੀ ਐਂ ਹੋ ਜਾਂਦਾ ਵੀ ਬਸ ਤੁਸੀਂ ਵੀ ਰੱਖੋ ਸਾਈਡ 'ਤੇ ਫੋਨ। ਔਰ ਮੈਨੂੰ ਲੱਗਦਾ ਥੋੜ੍ਹਾ ਜਿਹਾ ਚਾਹੀਦਾ ਵੀ ਆ, ਤੁਸੀਂ ਦੋ ਘੰਟੇ ਵੀ ਫੋਨ ਆਪਦਾ ਸਾਈਡ 'ਤੇ ਰੱਖ ਕੇ ਇੱਕ ਵਾਰੀ ਘਰ ਦੇ ਵਿੱਚ ਵੀ ਦੋ ਤਿੰਨ ਘੰਟੇ ਸਾਰੇ ਬੰਦਿਆਂ ਨੇ ਫੋਨ ਕਰ ਦੇਣਾ ਬੰਦ, ਤੁਸੀਂ ਭਾਜੀ ਨੇੜੇ ਹੀ ਬਹੁਤ ਹੋ ਜਾਓਗੇ। ਅਸੀਂ ਕੋਸ਼ਿਸ਼ ਮੈਂ ਆਪਣੇ ਜਵਾਕਾਂ ਨਾਲ ਐਂ ਕਰ ਰਿਹਾ ਵਾਂ ਵੀ ਜਿਵੇਂ ਆਪਾਂ ਸ਼ੁਰੂ ਤੋਂ ਪਿੰਡਾਂ ਵਾਂਗੂ ਦੇਸੀ ਪਲੇ ਹਾਂ, ਜਿਵੇਂ ਹੁਣ ਮੈਂ ਅਤੇ ਮੇਰਾ ਭਰਾ ਅਸੀਂ ਦੋਨੇ ਸਿੱਪੀ ਬਾਈ ਅਸੀਂ ਅੱਡ ਅੱਡ ਰਹਿੰਦੇ ਹਾਂ, ਉਹ ਉੱਥੇ ਆ ਮੈਂ ਇੱਥੇ ਆ, ਬਟ ਸਾਡਾ ਐਂ ਜ਼ਰੂਰ ਆ, ਇਹਨਾਂ ਨੂੰ ਵੀ ਪਤਾ ਅਤੇ ਵੀ ਜਿੰਨੀ ਮੈਂ ਸਿੱਪੀ ਬਾਈ ਦੀ ਕਰਦਾ ਜਾਂ ਸਿੱਪੀ ਬਾਈ ਮੇਰਾ ਪਿਆਰ ਕਰਦੇ ਆ, ਹੈ ਨਾ, ਜਾਂ ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਸਾਨੂੰ ਮਤਲਬ ਐਂ ਹੁੰਦਾ ਵੀ ਅਸੀਂ ਇਕੱਠੇ ਹੋਈਏ, ਕਦੋਂ ਮਿਲ ਰਹੇ ਹਾਂ, ਕਦੋਂ ਇਕੱਠੇ ਹਾਂ। ਉਹ ਇਹਨਾਂ ਦੇ ਵਿੱਚ ਵੀ ਆਟੋਮੈਟਿਕਲੀ, ਕਿਉਂਕਿ ਬੱਚੇ ਭਾਜੀ ਉਹ ਕਹਿੰਦੇ ਵੀ ਸਰਵ ਕਰਨਾ ਉਹਨਾਂ ਨੇ, ਮੈਂ ਆਪਣੀ ਮੰਮੀ ਦੀ ਕਦਰ ਨਹੀਂ ਕਰੂੰਗਾ ਜਾਂ ਮੈਂ ਆਪਣੇ ਪੇਰੈਂਟਸ ਦੀ ਨਹੀਂ ਕਰੂੰਗਾ, ਇਹਨਾਂ ਨੇ ਵੀ ਅੱਗੇ ਉਵੇਂ ਹੀ ਸਿੱਖਣਾ ਵਾ। ਜੇ ਮੈਂ ਆਪਣੇ ਭਰਾ ਨਾਲ ਉੱਦਾਂ ਰਹੂੰਗਾ, ਲੜਾਈ ਝਗੜਾ ਉਹ ਇਹਨਾਂ ਦਾ ਵੀ ਉਵੇਂ ਹੀ ਰਹਿਣਾ, ਹੌਲੀ ਹੌਲੀ ਚੀਜ਼ਾਂ ਉਵੇਂ ਹੀ ਨੇ। ਸੋ ਅਸੀਂ ਤਾਂ ਫਿਲਹਾਲ ਉਵੇਂ ਹੀ ਰਹਿ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਰਹਿਣ, ਬਟ ਅੱਜ ਕੱਲ੍ਹ ਕੀ ਆ ਕਿ ਕੱਲ੍ਹ ਨੂੰ ਪੜ੍ਹਾਈਆਂ ਲਿਖਾਈਆਂ ਪਤਾ ਨਹੀਂ ਕਿੱਥੇ ਨੇ, ਯੂਨੀਵਰਸਿਟੀਆਂ, ਭਾਜੀ ਸੋਚਣਾ ਹੀ ਹੁੰਦਾ ਸੀ ਅੱਗੇ ਵੀ ਅੱਜ ਕੱਲ੍ਹ ਕਿੰਨੇ ਜਵਾਕ ਇੱਥੋਂ ਕੈਨੇਡਾ ਪੜ੍ਹਨ ਹੀ ਜਾਂਦੇ ਨੇ। ਕਦੇ ਸੋਚਿਆ ਸੀ ਆਪਾਂ ਕੈਨੇਡਾ ਐਂ ਵੱਡੀ ਚੀਜ਼ ਹੁੰਦੀ ਸੀਗੀ ਵੀ ਕੈਨੇਡਾ ਜਾਵਾਂਗੇ। ਅਸੀਂ ਤਾਂ ਦਿੱਲੀ ਦੇ ਏਅਰਪੋਰਟ 'ਤੇ ਭਾਈ ਜਾਂਦੇ ਹੁੰਦੇ ਸੀ ਕਿ ਤਾਂ ਮੈਨੂੰ ਤਿੰਨ ਮਹੀਨੇ ਨੀਂਦ ਨਹੀਂ ਸੀ ਆਉਂਦੀ ਹੁੰਦੀ ਵੀ ਸਾਡੇ ਤਾਏ ਦਾ ਮੁੰਡਾ ਆਉਣਾ ਮੈਂ ਜਰਮਨ ਤੋਂ, ਉਹਨੂੰ ਦਿੱਲੀ ਲੈਣ ਜਾਣਾ ਅਤੇ ਮੈਂ ਮੈਂ ਐਤਕੀ ਜਾਣਾ ਵਾ, ਐਤਕੀ ਵਾਰੀ ਮੇਰੀ ਆ ਨਾਲ ਜਾਣ ਦੀ। ਅਤੇ ਭਾਜੀ ਪਿੰਡੋਂ ਉਹ ਤਿੰਨ ਮਰੂਤੀ ਵੈਨਾਂ ਭਰ ਕੇ ਜਾਂਦੀਆਂ ਜਾਣਾ, ਹੈ ਨਾ। ਅਤੇ ਦੋ ਤਿੰਨ ਮਹੀਨੇ ਪਹਿਲਾਂ ਹੀ ਨੀਂਦ ਆਉਣੋਂ ਵਿਖਾ ਦਿੰਦੀ ਵੀ ਇੰਨੀ ਤਰੀਕ ਟਿਕਟ ਬੁੱਕ ਕਰਾ ਲਈ ਜੀ ਉੱਥੋਂ, ਇੰਨੀ ਤਰੀਕ ਦੀ ਟਿਕਟ ਆ, ਫਲਾਣਾ ਢਿਕਾਣਾ, ਅਤੇ ਇੱਕ ਦਿਨ ਪਹਿਲਾਂ ਹੀ ਚਲੇ ਜਾਂਦੇ ਸੀਗੇ। ਉਹਨੂੰ ਪਤਾ ਸਾਰੀਆਂ, ਉਹਨੂੰ ਉਹਨੂੰ ਸਾਰਾ ਇਹਨੂੰ ਵੀ ਪਤਾ ਆਲਮੋਸਟ ਚੀਜ਼ਾਂ ਤਾਂ ਇਹਨੂੰ ਵੀ ਪਤਾ ਵੀ ਮੇਰੀ ਸਟਰਗਲ ਜਾਂ ਮੇਰੀਆਂ ਚੀਜ਼ਾਂ ਜਾਂ ਅਸੀਂ ਜੋ ਜੋ ਚੀਜ਼ ਲਾਈਫ 'ਚ ਕੀਤਾ ਸਾਰਾ ਕੁਛ ਇਹਨਾਂ ਨੂੰ ਪਤਾ ਵਾ, ਉਹਨੂੰ ਵੀ ਪਤਾ, ਉਹ ਤਾਂ ਚਲੋ।
ਉਹਨੂੰ ਅੱਜ ਗਿੱਪੀ ਕਰੇ। ਹਾਂ।